ਜੀ ਸਰ, ਅੱਜ ਜੋ ਬਿਲਡਿੰਗ ਡੈਮੋਲਿਸ਼ ਕੀਤੀ ਜਾ ਰਹੀ ਹੈ, ਕੀ ਆਧਾਰ ਤੇ ਕਾਰਵਾਈ ਔਰ ਕੀ ਕੀ ਨੋਟਿਸ ਕਰਨ?
ਸਰਕਾਰ ਵੱਲੋਂ ਜਿਹੜੀ ਇੱਕ ਮੁਹਿੰਮ ਛੇੜੀ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਇਸ ਇਮਾਰਤ ਦੇ ਮਾਲਕ ਦੇ ਕੋਲੋਂ ਨਕਸ਼ਾ ਮੰਗੇ ਗਏ ਸੀ, ਦਸਤਾਵੇਜ਼ ਉਹਨਾਂ ਨੇ ਦਿੱਤੇ ਨਹੀਂ ਗਏ ਤੇ ਨਾ ਹੀ ਇਹਨਾਂ ਨੇ ਕੋਈ ਆਪਣਾ ਨਕਸ਼ਾ ਪੇਸ਼ ਪੇਸ਼ ਕੀਤਾ, ਨਾ ਹੀ ਨਿੱਜੀ ਸੁਣਵਾਈ ਲਈ ਆਏ। ਉਹਦੇ ਉਸ ਤੋਂ ਬਾਅਦ ਵਿਭਾਗ ਵੱਲੋਂ ਜਿਹੜੀ ਸਰਕਾਰੀ ਪੁਲਿਸ ਦੀ ਸਹਾਇਤਾ ਨਾਲ ਇਸ ਇਮਾਰਤ ਵਿਰੁੱਧ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ, ਜੋ ਇਹਨਾਂ ਨੇ ਨਜਾਇਜ਼ ਬਿਲਡਿੰਗ ਬਣਾਈ ਹੋਈ ਹੈ।
ਪਹਿਲੇ ਨੋਟਿਸ ਕਿੰਨੇ ਕੁ ਦਿੱਤੇ?
ਉਹ ਫਾਈਲ ਦਫ਼ਤਰ ਪਈ ਹੈ ਜੀ। ਦਫ਼ਤਰ 'ਚ ਸਾਡਾ ਪੇਪਰ ਵਰਕ ਸਾਰਾ ਕੰਪਲੀਟ ਹੈ। ਉਸ ਤੋਂ ਬਾਅਦ ਸਾਰਾ ਨੂੰ ਲੀਗਲ ਪ੍ਰੋਸੈਸ ਅਡਾਪਟ ਕਰਕੇ ਇਹਨੂੰ ਕਾਰਵਾਈ ਕੀਤੀ ਜਾਏ।
ਕਿਹਦੇ ਘਰ ਦੇ ਨਾਮ ਤੇ, ਕਿਹਦੇ ਨਾਮ ਤੇ ਘਰ?
ਸਰ, ਉਹ ਫਾਈਲ ਦੇ ਵਿੱਚ ਸਾਰੇ ਪੇਪਰ ਹੈਗਾ, ਪੁਲਿਸ ਨੂੰ ਸਾਰਾ ਪਤਾ ਹੈ ਕਿਸ ਨਾਮ ਤੇ ਹੈਗਾ ਵੇ। ਸਾਡੇ ਕੋਲ ਫਾਈਲ ਦੇ ਵਿੱਚ ਪੇਪਰ ਵਰਕ ਕੰਪਲੀਟ ਹੈ, ਨੋਟਿਸ ਦਿੱਤੇ ਨੇ, ਕੋਈ ਜਵਾਬ ਨਹੀਂ ਇਹਨਾਂ ਦਾ ਆਇਆ।
ਤੇ ਕਿੰਨਾ ਤੋੜ ਕਿੰਨਾ ਕਰੋਗੇ?
ਕਾਫੀ ਤੋੜ ਰਹੇ ਜੀ ਆਪਾਂ, ਜੋ ਬਿਲਡਿੰਗ ਨਜਾਇਜ਼ ਬਣੀ ਹੈ ਤੋੜਾਂਗੇ ਜੀ ਆਪਾਂ।
ठीक है सर। जी सर, आज जो बिल्डिंग डेमोलिश की गई है, उसके बारे में बताइए।
ਪੰਜਾਬ ਸਰਕਾਰ ਵੱਲੋਂ ਜੋ ਇੱਕ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਚਲਾਈ ਜਾ ਰਹੀ ਆ, ਉਹਦੀ ਲੜੀ ਦੇ ਵਿੱਚ ਅੱਜ ਮਾਡਲ ਟਾਊਨ ਸਬ ਡਿਵੀਜ਼ਨ ਦੇ ਵਿੱਚ ਡਿਵੀਜ਼ਨ ਨੰਬਰ ਛੇ ਦੇ ਏਰੀਏ ਦੇ ਵਿੱਚ ਆਬਾਦਪੁਰਾ ਮਹੱਲਾ ਪੈਂਦਾ। ਇੱਥੇ ਮਨਜੀਤ ਕੌਰ ਤੇ ਮਹਿੰਦਰ ਕੌਰ ਦੋ ਲੇਡੀਜ਼ ਹੈਗੀਆਂ, ਜਿਨ੍ਹਾਂ ਦੇ ਖਿਲਾਫ ਐਨਡੀਪੀਐਸ ਦੇ ਵੱਖ-ਵੱਖ ਮੁਕੱਦਮੇ ਦਰਜ ਹੈਗੇ ਆ। ਔਰ ਇਹਨਾਂ ਨੇ ਆਪਣੀ ਜਿਹੜੀ ਇੱਥੇ ਘਰ ਹੈਗਾ, ਉਹ ਅਸੀਂ ਔਰ ਮਿਊਨਿਸਪਲ ਕਾਰਪੋਰੇਸ਼ਨ ਦੀ ਜਿਹੜੀ ਹੈਗੀ ਆ ਅ, ਮਦਦ ਦੇ ਨਾਲ ਜਿਹੜਾ ਉਹਨਾਂ ਨੇ ਦੇਖਿਆ ਵੀ ਇਹ ਇਲੀਗਲ ਕੰਸਟਰਕਸ਼ਨ ਜਿਹੜੀ ਇਹਨਾਂ ਨੇ ਕੀਤੀ ਹੋਈ ਆ ਔਰ ਜੋ ਨਸ਼ਾ ਵੇਚ ਕੇ ਇਹਨਾਂ ਨੇ ਪੈਸੇ ਕਮਾਏ ਸੀਗੇ, ਤੇ ਉਸ ਤੋਂ ਬਾਅਦ ਇਹਨਾਂ ਨੇ ਇਹ ਜਿਹੜੀ ਇਲੀਗਲ ਕੰਸਟਰਕਸ਼ਨ ਕੀਤੀ ਆ, ਉਹਨੂੰ ਅਸੀਂ ਡਿਮੋਲਿਸ਼ ਕਰਨ ਵਾਸਤੇ ਅੱਜ ਆਏ ਹੈਗੇ ਆ। ਔਰ ਮਾਨਯੋਗ ਡੀਜੀ ਸਾਹਿਬ ਤੇ ਸਾਡੇ ਮਾਨਯੋਗ ਸੀਪੀ ਮੈਮ ਵੱਲੋਂ ਜੋ ਇੱਕ ਪੰਜਾਬ ਸਰਕਾਰ ਵੱਲੋਂ ਹਦਾਇਤਾਂ ਹੈਗੀਆਂ ਨੇ ਵੀ ਨਸ਼ੇ ਵਾਲਿਆਂ ਦੇ ਵਿਰੁੱਧ ਜਿਹੜੀ ਕਾਰਵਾਈ ਨੂੰ ਅਸੀਂ ਅੱਗੇ ਵਧਾਉਂਦੇ ਹੋਏ ਇਹ ਜਿਹੜਾ ਅੱਜ ਇਸ ਡਿਮੋਲੀਸ਼ਨ ਨੂੰ ਕੀਤਾ ਜਾ ਰਿਹਾ। ਔਰ ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜੀ ਮਨਜੀਤ ਕੌਰ ਲੇਡੀ ਹੈਗੀ ਆ, ਇਹਦੇ ਖਿਲਾਫ ਐਨਡੀਪੀਐਸ ਦੇ ਤਿੰਨ ਮੁਕੱਦਮੇ ਦਰਜ ਨੇ ਤੇ ਮਹਿੰਦਰ ਕੌਰ ਜਿਹੜੀ ਹੈਗੀ ਆ, ਉਹਦੇ ਖਿਲਾਫ ਇੱਕ ਮੁਕੱਦਮਾ ਦਰਜ ਆ। ਔਰ ਇਹ ਦੋਨੋਂ ਲੇਡੀਜ਼ ਇਸ ਟਾਈਮ ਬੇਲ ਤੇ ਬਾਹਰ ਹੈਗੀਆਂ ਨੇ ਔਰ ਇਹਨਾਂ ਤੇ ਜਿਹੜਾ ਅੱਗੇ ਵੀ ਇਹ ਕੀ ਕੰਮ ਕਰਦੀਆਂ ਹੈਗੀਆਂ, ਇਹਨਾਂ ਤੇ ਨਿਗਾਹ ਰੱਖੀ ਜਾ ਰਹੀ ਆ। ਔਰ ਇਹ ਆਪ ਜੀ ਦੇ ਜ਼ਰੀਏ ਸਮਗਲਰਾਂ ਨੂੰ ਔਰ ਜਿਹੜੇ ਡਰੱਗ ਪੈਡਲਰਸ ਹੈਗੇ ਆ, ਉਹਨੂੰ ਚੇਤਾਵਨੀ ਹੈਗੀ ਆ ਵੀ ਜਾਂ ਤਾਂ ਨਸ਼ਾ ਵੇਚਣਾ ਬੰਦ ਕਰ ਦਿਓ, ਨਹੀਂ ਹੈਗਾ ਤਾਂ ਜੋ ਉਹਨਾਂ ਨੇ ਨਸ਼ਾ ਵੇਚ ਕੇ ਔਰ ਕਾਲੀ ਕਮਾਈ ਨਾਲ ਜਿਹੜੇ ਇਹੋ ਜਿਹੇ ਘਰ ਜਾਂ ਕੋਈ ਪ੍ਰਾਪਰਟੀਆਂ ਬਣਾਈਆਂ ਹੈਗੀਆਂ, ਉਹਦਾ ਹੈਗਾ ਲਾਅ ਮੁਤਾਬਕ ਜਿਹੜਾ ਹੈਗਾ ਇਸੇ ਤਰ੍ਹਾਂ ਹੀ ਉਹਦਾ ਜਿਹੜਾ ਕਾਰਵਾਈ ਅਮਲ 'ਚ ਲਿਆਂਦੀ ਜਾਊ।